ਥਾਣਾ ਅਜਨਾਲਾ ਦੇ ਪਿੰਡ ਸੈਦੋਗਾਜੀ ਵਿਖੇ ਅਜਨਾਲਾ ਪੁਲਿਸ ਨੇ ਇੱਕ ਕਿਸਾਨ ਦੇ ਖੇਤਾਂ ਵਿੱਚੋਂ 2 ਕਿਲੋ 300 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਇਸ ਸੰਬੰਧੀ ਡੀਐਸਪੀ ਅਜਨਾਲਾ ਗੁਰਵਿੰਦਰ ਸਿੰਘ ਔਲਖ ਨੇ ਦੱਸਿਆ ਕਿ ਪੁਲਿਸ ਪਾਰਟੀ ਨੂੰ ਕਿਸਾਨ ਦੇ ਕਮਾਦ ਦੇ ਖੇਤਾਂ ਵਿੱਚੋਂ ਲੰਘਣ ਦੌਰਾਨ ਇੱਕ ਪੀਲੇ ਰੰਗ ਦੀ ਟੇਪ ਵਿੱਚ ਲਪੇਟੀ ਹੋਈ ਵਜ਼ਨਦਾਰ ਚੀਜ਼ ਦਿਖਾਈ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੇ ਲਪੇਟੀ ਹੋਈ ਚੀਜ਼ ਨੂੰ ਚੈੱਕ ਕੀਤਾ ਤਾਂ ਉਹ ਹੈਰੋਇਨ ਨਿਕਲੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸਰਦਾਰ ਚਰਨਜੀਤ ਸਿੰਘ IPS SSP Amritsar ਦਿਹਾਤੀ ਜੀ ਦੀਆਂ ਹਦਾਇਤਾਂ ਅਨੁਸਾਰ ਤੇ ਪੰਜਾਬ ਸਰਕਾਰ ਵੱਲੋਂ ਨਸ਼ੇ ਖਿਲਾਫ ਚਲਾਈ ਮੁਹਿੰਮ ਦੇ ਤਹਿਤ ਅੱਜ ਥਾਣਾ ਅਜਨਾਲਾ ਦੇ SHO Sardar Satnam Singh sub inspector ਅਤੇ ਐਡੀਸ਼ਨਲ SHO Kailash Chandra ਤੇ ਇਹਨਾਂ ਦੀ ਟੀਮ ਜਦੋਂ ਇਲਾਕੇ ਦੇ ਵਿੱਚ ਗਸ਼ਤ ਦੌਰਾਨ ਗਸ਼ਤ ਕਰ ਰਹੇ ਸੀਗੇ ਤਾਂ ਇਹਨਾਂ ਨੂੰ ਇਤਲਾਹ ਮਿਲੀ ਤੇ ਉਹਦੇ ਤੇ ਇਹਨਾਂ ਨੇ ਕਮਾਦ ਦੇ ਵਿੱਚ ਸਰਚ ਕਰਦਿਆਂ 2 ਕਿਲੋ 300 ਗ੍ਰਾਮ ਜਿਹੜੀ ਆ ਹੈਰੋਇਨ ਬਰਾਮਦ ਕੀਤੀ ਆ, ਜਿਹੜੀ ਕਿ ਸਤਨਾਮ ਸਿੰਘ ਸਨ of Harbhajan Singh ਵਾਸੀ ਸੈਦੋ ਗਾਜੀ ਥਾਣਾ ਅਜਨਾਲਾ ਦੇ ਕਮਾਦ ਦੇ ਖੇਤ ਚੋਂ ਮਿਲੀ ਆ। ਜੋ ਸਾਰਾ ਜਦੋਂ ਚੈੱਕ ਕੀਤਾ ਤਾਂ ਇਹ ਹੈਰੋਇਨ ਜਿਹੜੀ ਆ ਇਹ ਕਮਾਦ ਦੇ ਖੇਤ ਚੋਂ ਬਰਾਮਦ ਹੋਈ ਆ। ਇਹਨੂੰ ਬਰਾਮਦ ਕਰਨ ਤੋਂ ਬਾਅਦ ਮੁਕੱਦਮਾ ਨੰਬਰ 168 ਅਧੀਨ ਧਾਰਾ 21 ਸੀ 6185 NDPS act ਥਾਣਾ ਅਜਨਾਲਾ ਦਰਜ ਰਜਿਸਟਰ ਕੀਤਾ ਗਿਆ ਹੈ ਤੇ ਇਹ ਜਿਹੜੀ ਇਹਦੀ ਤਫਤੀਸ਼ ਜਾਰੀ ਆ। ਜਿਹੜੇ ਇਹਦੇ ਦੋਸ਼ੀ ਨੇ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਤਾਂ ਉਹਨਾਂ ਨੂੰ ਜਿਹੜਾ ਵਾ ਉਹ ਅਦਾਲਤ 'ਚ ਪੇਸ਼ ਕੀਤਾ ਜਾਵੇਗਾ ਤੇ ਇਹਦੀ ਤਫਤੀਸ਼ ਸਾਡੀ ਚੱਲ ਰਹੀ ਹੈ।
ਸਰ, ਪਤਾ ਲੱਗਾ ਇਹ ਕਿੱਥੋਂ ਆਈ ਹੈ? ਕਿਉਂਕਿ ਬਾਰਡਰ ਤੋਂ ਕੁਝ ਡਿਸਟੈਂਸ ਦੀ ਦੂਰੀ ਤੇ ਆ।
ਬਾਰਡਰ ਦੇ ਲਾਗੇ ਪਿੰਡ ਪੈਂਦਾ ਜਿੱਥੋਂ ਇਹ ਬਰਾਮਦ ਹੋਈ ਹੈ।
ਲੱਗਦਾ ਹੈ ਕਿਉਂਕਿ ਡਰੋਨ ਦੇ ਅਕਸਰ ਉੱਥੋਂ ਮੂਵਮੈਂਟ ਹੁੰਦੀ ਹੈ।
ਹਾਂ, ਸਾਨੂੰ ਜਿਹੜਾ ਜਿਸ ਤਰੀਕੇ ਜਿਸ ਪੋਜੀਸ਼ਨ 'ਚ ਇਹ ਮਿਲੀ ਹੈ ਤੇ ਹੋ ਸਕਦਾ ਡਰੋਨ ਤੋਂ ਥਰੂ ਹੋਈ ਹੋਵੇ। ਬਾਕੀ ਇਹ ਅਸੀਂ ਡੂੰਘਾਈ ਨਾਲ ਤਫਤੀਸ਼ ਕਰਾਂਗੇ ਸਾਰੀ ਜੀ ਤੇ ਇਹਦਾ ਜਿਹੜਾ ਬਹੁਤ ਜਲਦੀ ਜਿਹੜੀ ਆ ਸਾਰੀ ਸੱਚਾਈ ਤੇ ਇਹਦੇ ਦੋਸ਼ੀ ਜਿਹੜੇ ਆ ਤੁਹਾਡੇ ਸਾਹਮਣੇ।